ਜੀ ਰਾਤ ਹੋ ਗਈ ਜੀ ਤੇ ਆਪਾਂ ਰੂਮ ਰਾਮ ਲੈ ਲਿਆ ਤੇ ਹੁਣ ਆਪਾਂ ਨਾ ਘੁੰਮਣ ਫਿਰਨ ਆਏ, ਮਾਲ ਰੋਡ ਆ ਗਿਆ। ਅੱਜ ਤੁਹਾਨੂੰ ਮਾਲ ਰੋਡ ਘੁਮਾਉਣਾ।
ਮਾਰ ਰੋਡ ਤੇ ਆ ਗਏ ਜੀ, ਮਾਲ ਰੋਡ ਤੇ ਬਹੁਤ ਔਖੀ ਪਾਰਕਿੰਗ ਮਿਲੀ ਆ ਗੱਡੀ ਨੂੰ। ਟਰੱਕ ਲਈ ਫਿਰਦੀ ਟਰੱਕ, ਜਿਹਦੇ ਕੋਲ ਕਿਆ ਕਰੀਏ ਹੋਟਲ ਵਾਲੇ ਕਿਆ ਕਰੇ ਦੀ ਪਾਰਕਿੰਗ ਨਹੀਂ, ਟਰੱਕ ਹੈ ਤਾਂ
ਪਤਾ ਚੱਕਰ ਕੀ ਹੈ, ਹਾਲਾਤ ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਖਬਰਾਂ ਤੇ ਕੀ ਆ ਰਿਹਾ ਨਾ, ਮਿੰਟ ਮਿੰਟ ਤੇ ਆ ਰਹੇ ਨੇ ਕੀ ਹੋ ਰਿਹਾ। ਸਾਨੂੰ ਇਹ ਸੀ ਗੱਡੀ ਸੇਫ ਹੋਵੇ, ਠੀਕ ਆ, ਬਾਕੀ ਗੱਲਾਂ ਬਾਅਦ ਦੀਆਂ ਨੇ। ਤੇ ਸਾਨੂੰ ਵਾਕਈ ਸੇਫ ਮਿਲੀ ਆ, ਜਗ੍ਹਾ ਬਹੁਤ ਵਧੀਆ ਮਿਲੀ ਆ, ਵਧੀਆ।
ਵਧੀਆ ਮਿਲੀ ਆ।
ਮੈਂ ਹਾਂ ਤੁਹਾਨੂੰ ਰੂਮ ਰਾਮ ਸਭ ਕੁਝ ਦਿਖਾਵਾਂਗੇ ਤੇ ਆਜੋ ਤੁਹਾਨੂੰ ਮਾਲ ਰੋਡ ਘੁਮਾਉਣੇ।
ਓਕੇ ਆ ਕੰਮ, ਚਲੋ ਵੀ ਉਤਰੋ।
ਮਾਲ ਰੋਡ ਤੇ ਰੌਣਕਾਂ, ਪੂਰਾ ਐਨ ਧੱਕਾ ਪੈ ਰਿਹਾ, ਪੂਰਾ ਪੈਰ ਧਰਨ ਨੂੰ ਥਾਂ ਨਹੀਂ, ਇੰਨਾ ਰਸ਼ ਆ ਬਹੁਤ ਜ਼ਿਆਦਾ, ਦੇਖ ਸਕਦੇ ਹੋ। ਨਾਲ ਦੀ ਨਾਲ ਦਿਖਾਵਾਂਗੇ, ਦੇਖ ਸਕਦੇ ਹੋ ਤੁਸੀਂ ਪੂਰਾ ਰਸ਼ ਆ।
ਉਹ ਚਾਲ ਨਹੀਂ ਬਦਲਿਆ, ਉਹੀ ਆ।
ਟ੍ਰੈਫਿਕ ਦਾ ਬਹੁਤ ਬੁਰਾ ਹਾਲ ਆ, ਟ੍ਰੈਫਿਕ ਗਾਹਾਂ ਦੀ ਗਾਹਾਂ ਮੁੜ ਕੇ ਆਉਣਾ ਪੈਂਦਾ ਪਹਿਲਾਂ, ਤੁਹਾਨੂੰ ਪਤਾ ਹੀ ਆ। ਦੇਖੋ ਰਸ਼ ਕਿੰਨਾ,
ਐਵੇਂ ਲੰਘਣਾ ਪੈਂਦਾ ਰੋ ਦੇਖੋ।
ਐਵੇਂ ਲੰਘਣਾ ਪੈਂਦਾ, ਸੰਗਲ ਚੱਕ ਕੇ ਲੰਘਣਾ ਮੈਂ। Thank you ਦੋਸਤ। ਦੇਖੋ ਜੀ ਇਕੱਠ, ਪੂਰੀ ਰੌਣਕ ਆ, ਮੇਲਾ ਐਨ ਪੂਰਾ, ਰਸ਼ ਬਹੁਤ ਜ਼ਿਆਦਾ, ਪੈਰ ਧਰਨ ਨੂੰ ਜਿਵੇਂ ਤੁਹਾਨੂੰ ਦੱਸਿਆ ਥਾਂ ਨਹੀਂ ਹੈਗਾ, ਮਤਲਬ ਹੁਣ ਦਾ ਗੱਡੀ ਖੜਾਉਣ ਨੂੰ ਥਾਂ ਨਹੀਂ, ਪੈਰ ਵੀ ਕੁਛ ਵੀ ਲਾ ਲਓ, ਨਾ ਗੱਡੀ ਖੜਾਉਣ ਨੂੰ ਥਾਂ, ਨਾ ਹੋਟਲ ਮਿਲ ਰਹੇ ਨੇ। ਬਾਕੀ ਜੇ ਕਿਸੇ ਨੇ ਆਉਣਾ ਬਾਕੀ ਆਪਦਾ ਸੇਫਲੀ ਆਇਓ, ਸਭ ਤੋਂ ਪਹਿਲਾਂ ਕਾਰ ਪਾਰਕਿੰਗ ਲਿਓ ਹੋਟਲ ਦੇ ਲਈ, ਉਹਦਾ ਬਾਕੀ ਠੀਕ ਆ, ਓਕੇ ਆ। ਕੀੜੀਆਂ ਵਾਂਗੂ ਬੰਦੇ ਫਿਰਦੇ ਆ ਦੇਖੋ। ਇਹ ਆ ਜੀ ਮੰਜਰ ਮਾਲ ਰੋਡ ਦਾ ਮਨਾਲੀ। ਇਹ ਆਈਟਮ ਕਿਹਨੇ ਕਿਹਨੇ ਟਰਾਈ ਕੀਤੀ ਆ, ਕਿਹਨੂੰ ਕਿਹਨੂੰ ਪਤਾ ਇਹਦੇ ਬਾਰੇ ਜ਼ਰੂਰ ਦੱਸਿਓ ਕਮੈਂਟਾਂ 'ਚ, ਕਿਹਨੂੰ ਪਤਾ ਕੀ ਆ ਇਹ। ਪਾਨ ਵਾਧੂ, ਹੋਰ ਬਹੁਤ food item, softie specially, softie ਬਹੁਤ ਲੋਕ ਇੱਥੇ ਟਰਾਈ ਕਰਦੇ ਆ। ਯਾਰ ਇਹ ਗੋਲ ਗੱਪੇ ਖਾਣੇ, ਹੁਣ ਗੋਲ ਗੱਪੇ ਖਾਣ ਲੱਗੇ ਆ। ਆਜੋ ਆਜੋ ਜੀ, ਇਹਨੇ ਗੋਲ ਗੱਪੇ ਖਾਣੇ ਆ, ਪਹੁੰਚੋ ਕਰਨ ਜਲਦੀ ਜਲਦੀ। ਹਾਂਜੀ ਚੱਲਿਆ ਜੀ ਵਾਪਸ ਰੂਮ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਥੱਕ ਚੁੱਕੇ ਆ, ਸਾਡੀ ਪਹਿਲਾਂ ਹੀ ਬੱਸ ਹੋ ਚੁੱਕੀ ਆ, ਤੁਹਾਨੂੰ ਪਤਾ ਪਹਿਲਾਂ ਰੋਹਤਾਂਗ ਆ, ਉਦੋਂ ਪਹਿਲਾਂ ਜਿਹੜੀ ਗੱਡੀ ਨੇ ਸਾਡੇ ਕੱਲਾ ਕੱਲਾ ਮਸਲ ਦੁਖ ਰਿਹਾ ਸਾਡਾ, ਅਸੀਂ ਮਸਾਂ ਤੁਰ ਰਹੇ ਆ, ਸਾਡਾ ਬੁਰਾ ਹਾਲ ਆ।
ਉੱਤੇ ਹੋਇਆ ਬਹੁਤ, ਸਾਨੂੰ ਕੋਈ ਗੋਦੀ ਚੱਕ ਕੇ ਲੈ ਜਾਵੇ ਹੁਣ।
ਤੇ ਅਸੀਂ ਹਾਂ ਤੇ ਰੋਟੀ ਆਪਣੀ ਜਿਹੜੀ ਅਸੀਂ ਪੈਕ ਕਰਾਈ ਰੂਮ 'ਚ ਜਾ ਕੇ ਖਾਵਾਂਗੇ ਨਾ, ਤੇ ਬਾਕੀ ਕੱਲ ਦਵਾਂਗੇ ਇੱਥੇ ਗੇੜਾ ਗੂੜਾ। ਅੱਜ ਤਾਂ ਸਾਡੀ ਬੱਸ ਆ, ਬੁਰਾ ਹਾਲ ਆ, ਦੋ ਦਿਨ ਹੋ ਗਏ ਥੱਕ ਗਏ ਆ ਅਸੀਂ, ਉਹਦੇ ਜ਼ੋਰ ਥੋੜਾ ਜ਼ਿਆਦਾ ਲੱਗ ਗਿਆ, ਕੱਲਾ ਅਗਲਾ ਮਸਲ ਪੇਨ ਕਰ ਰਿਹਾ। ਅੱਜ ਵੀ ਲਾ ਲਓ, ਮਤਲਬ ਰੈਸਟ ਸਾਡੀ ਹੋਈ ਨਹੀਂ। ਜਿਸ ਦਿਨ ਪਹਿਲੇ ਦਿਨ ਤੁਰੇ ਆ ਅਸੀਂ,
मत करते ना, हम लोग तीन हैं, समझे?
ਉਸ ਦਿਨ ਵੀ ਅਸੀਂ ਮਤਲਬ ਲਾ ਲਓ ਸੁੱਤੇ ਨਹੀਂ ਸਾਰੀ ਰਾਤ। ਅਸੀਂ ਦੋ ਵਜੇ ਤੁਰ ਪਏ ਘਰ ਤੋਂ, ਗਿਆਰਾਂ ਬਾਰਾਂ ਵਜੇ ਅਸੀਂ ਵੱਖ ਹੋਏ ਸੀ, ਸੁੱਤੇ ਵੀ ਨਹੀਂ, ਘੰਟਾ ਖੰਡ ਕੋਈ ਸੌਂ ਗਿਆ ਹੋਵੇ ਤਾਂ ਕੀ ਹੈ ਨਾ। ਇਹ ਸਾਡੀ ਬੱਸ ਆ ਤੇ ਕੱਲ੍ਹ ਨੂੰ ਕਰਾਵਾਂਗੇ ਤੁਹਾਨੂੰ ਇੰਜੋਏ, ਕੱਲ੍ਹ ਨੂੰ ਦਿਖਾਵਾਂਗੇ ਮਾਲ ਰੋਡ।